ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਅੱਜ ਦੀ ਕੋਠੀ ਬਹੁਤ ਹੀ ਸ਼ਾਨਦਾਰ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਕੋਟਕਪੂਰਾ ਬਾਈਪਾਸ ਮੋਗਾ ਸ਼ਹਿਰ ਆ, ਵਿਸ਼ਵਕਰਮਾ ਕਲੋਨੀ ਆ। ਇੱਕੋ ਇੱਕ ਇਸ ਕਲੋਨੀ ਨੂੰ ਗੇਟ ਹੈਗਾ, ਸਿਕਿਉਰਿਟੀ ਗਾਰਡ ਬੈਠਾ ਹੁੰਦਾ, ਮੱਛੀ ਮੋਟਰ ਲੱਗੀ ਹੋਈ ਆ। ਔਰ ਸਭ ਤੋਂ ਵਧੀਆ ਗੱਲ ਇਹ ਹੈ ਕਿ ਅਸੀਂ ਆਪਦੇ ਬਿਜ਼ਨਸ ਪਰਪਸ ਵਾਸਤੇ ਵੀ ਇਸ ਕੋਠੀ ਨੂੰ ਯੂਜ਼ ਕਰ ਸਕਦੇ ਹਾਂ, ਕਿਉਂਕਿ ਅੱਠ ਫੁੱਟ ਅੱਠ ਮਰਲਿਆਂ ਦੀ ਇਹ ਕੋਠੀ ਹੈ ਔਰ ਜਿਹੜਾ ਗਰਾਊਂਡ ਫਲੋਰ ਆ ਉਹ ਸਾਰਾ ਬਹੁਤ ਵੱਡਾ ਜਿਹੜਾ ਹਾਲ ਬਣਾਇਆ ਹੋਇਆ। ਚਾਹੇ ਅਸੀਂ ਖੇਤੀਬਾੜੀ ਦੇ ਸੰਦ ਵੀ ਖੜਾ ਸਕਦੇ ਹਾਂ, ਚਾਹੇ ਅਸੀਂ ਪਸ਼ੂ ਡੰਗਰ ਦਾ ਜਿਹੜਾ ਕੰਮ ਆ ਉਹ ਵੀ ਕਰ ਸਕਦੇ ਹਾਂ, ਜਾਂ ਅਸੀਂ ਕੋਈ ਬਿਜ਼ਨਸ ਕਰਨਾ, ਚਾਹੇ ਕੋਈ ਟੈਂਟ ਦਾ ਹੋ ਗਿਆ, ਚਾਹੇ ਕੋਈ ਆਪਾਂ ਸਟੋਰ ਬਣਾਉਣਾ ਵੱਡਾ, ਤਾਂ ਉਹ ਵੀ ਜਿਹੜਾ ਅਸੀਂ ਬਣਾ ਸਕਦੇ ਹਾਂ, ਕਿਉਂਕਿ ਹਾਈਵੇ ਤੋਂ ਸੱਠ ਫੁੱਟ ਦੀ ਸਿਰਫ ਦੂਰੀ ਤੇ ਇਹ ਹੈਗਾ। ਤੁਹਾਨੂੰ ਉਹ ਵੀ ਹਾਈਵੇ ਵੀ ਤੁਹਾਨੂੰ ਦਿਖਾਵਾਂਗੇ। ਸੋ ਬੜੀ ਸਾਫ਼ ਸੁਥਰੀ ਜਿਹੜੀ ਹੈ ਕਲੋਨੀ ਹੈ, ਸਿਕਿਉਰਿਟੀ ਗਾਰਡ ਗੇਟ ਤੇ ਬੈਠਾ ਹੁੰਦਾ, ਉਹਦਾ ਵੀ ਰੂਮ ਬਣਿਆ ਹੋਇਆ, ਤੁਸੀਂ ਉਹ ਵੀ ਵੀਡੀਓ ਵਿੱਚ ਦੇਖ ਸਕਦੇ ਹੋ। ਸੋ ਇਹ ਸਾਹਮਣੇ ਹਾਲ ਹੈਗਾ, ਤੁਸੀਂ ਦੇਖ ਸਕਦੇ ਹੋ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਹਾਲ ਆ। ਅਸੀਂ ਖਾਸ ਕਰਕੇ ਜਿਹੜੇ ਵੀਰਾਂ ਨੇ ਖੇਤੀਬਾੜੀ ਕਰਦੇ ਆ ਜਾਂ ਪਸ਼ੂ ਡੰਗਰ ਦਾ ਕੰਮ ਕਰਦੇ ਆ, ਡੇਅਰੀ ਫਾਰਮ ਦਾ ਕੰਮ ਕਰਦੇ ਆ, ਜਾਂ ਕੋਈ ਟੈਂਟ ਦਾ ਵੀਰ ਕੋਈ ਕੰਮ ਕਰਦਾ, ਤਾਂ ਇਸ ਤਰ੍ਹਾਂ ਦੇ ਜਿਹੜੇ ਆ ਬਿਜ਼ਨਸ ਜੋ ਵੀਰ ਕਰਦਾ ਉਹਨਾਂ ਵਾਸਤੇ ਜਿਹੜੀ ਹੈ ਕੋਠੀ ਬਹੁਤ ਸ਼ਾਨਦਾਰ ਜਿਹੜੀ ਕੋਠੀ ਹੋਣ ਜਾ ਰਹੀ ਹੈ। ਸੋ ਇੱਕ ਸਾਈਡ ਦੇ ਉੱਤੋਂ ਦੀ ਆਪਾਂ ਦੇਖਿਆ ਰੂਮ ਵੀ ਦੀ ਪੌੜੀਆਂ ਚੜ੍ਹੀਆਂ ਹੋਈਆਂ। ਔਰ ਦੂਸਰੀ ਗੱਲ ਇਹ ਹੈ ਕਿ ਵਾਸਤੂ ਦੇ ਅਕੋਰਡਿੰਗ ਜਿਹੜੀ ਆ ਇਹ ਕੋਠੀ ਬਣੀ ਹੋਈ ਹੈ ਔਰ ਨਕਸ਼ਾ ਵੀ ਜਿਹੜਾ ਬਹੁਤ ਸੋਹਣਾ, ਜਿਹੜਾ ਨਕਸ਼ਾ ਬਹੁਤ ਸੋਹਣਾ ਐਲੀਵੇਸ਼ਨ ਹੈ ਇਸ ਕੋਠੀ ਦਾ, ਔਰ ਹਾਈਵੇ ਦੇ ਵੀ ਬਿਲਕੁਲ ਉੱਪਰ ਆ ਇਹ ਕੋਠੀ। ਤੇ ਆਜੋ ਫਿਰ ਦੇਖਦੇ ਹਾਂ, ਆਪਾਂ ਐਂਟਰ ਹੁੰਦੇ ਹਾਂ ਇਸ ਕੋਠੀ ਦੇ ਵਿੱਚ। ਤਾਂ ਸਾਹਮਣੇ ਆਪਾਂ ਇਸ ਵੇਲੇ ਲੋਬੀ ਦੇ ਵਿੱਚ ਆ। ਸੋ ਤਿੰਨ ਜਿਹੜੇ ਆ ਬੈੱਡਰੂਮ ਬਣੇ ਹੋਏ ਆ, ਜਿਹੜੀ ਆਪਣੀ ਰਸੋਈ ਆ ਉਹ ਵੀ ਬਹੁਤ ਖੁੱਲ੍ਹੀ ਡੁੱਲੀ ਆ, ਬੈੱਡਰੂਮ ਵੀ ਸਾਰੇ ਖੁੱਲ੍ਹੇ ਡੁੱਲੇ ਹੈਗੇ ਆ ਔਰ ਸਾਰੇ ਬੈੱਡਰੂਮਾਂ ਦੇ ਨਾਲ ਅਟੈਚ ਵਾਸ਼ਰੂਮ ਆ। ਅਲੱਗ-ਅਲੱਗ ਤਿੰਨ ਬੈੱਡਰੂਮ ਆ ਤੇ ਤਿੰਨਾਂ ਦੇ ਨਾਲ ਜਿਹੜਾ ਅਟੈਚ ਵਾਸ਼ਰੂਮ ਆ, ਕਬਰਡਸ ਜਿਹੜੇ ਆ ਉਹ ਬਣੇ ਹੋਏ ਆ, ਆਲ ਓਕੇ ਆਪਾਂ ਕਹਿ ਸਕਦੇ ਹਾਂ, ਫੁੱਲ ਫਰਨੀਚਰਡ ਆਪਾਂ ਇਹ ਕੋਠੀ ਜਿਹੜੀ ਆ ਕਹਿ ਸਕਦੇ ਹਾਂ। ਸੋ ਬਹੁਤ ਹੀ ਸ਼ਾਨਦਾਰ ਆ। ਤੇ ਆਜੋ ਫਿਰ ਪਹਿਲਾਂ ਦੇਖਦੇ ਹਾਂ ਪੂਜਾ ਰੂਮ। ਤਾਂ ਇਹ ਸਟਾਰਟਿੰਗ ਤੇ ਜਿਹੜਾ ਪੂਜਾ ਰੂਮ ਬਣਿਆ ਹੋਇਆ, ਵਾਸਤੂ ਦੇ ਅਕੋਰਡਿੰਗ ਸਾਰੀ ਕੋਠੀ ਦਾ ਜਿਹੜਾ ਨਕਸ਼ਾ ਹੈਗਾ, ਨਕਸ਼ਾ ਪਾਸ ਨਹੀਂਗਾ ਪਰ ਵਾਸਤੂ ਦੇ ਅਕੋਰਡਿੰਗ ਜਿਹੜੀ ਹੈ ਇਹ ਕੋਠੀ ਬਣੀ ਹੋਈ ਹੈ। ਸੋ ਫਸਟ ਬੈੱਡਰੂਮ ਦੇ ਵਿੱਚ ਆਪਾਂ ਹੈਗੇ ਆ, ਬਹੁਤ ਸੋਹਣਾ ਜਿਹੜਾ ਵਾਲਪੇਪਰ ਆ ਉਹ ਲੱਗਿਆ ਹੋਇਆ ਔਰ ਦੇਖਦੇ ਹਾਂ ਸਾਹਮਣੇ ਵਾਸ਼ਰੂਮ ਵੀ ਹੈਗਾ। ਔਰ ਜਿਹੜੀ ਹੈ ਲੋਕੇਸ਼ਨ ਕੋਠੀ ਦੀ ਆਪਾਂ ਫੇਸਿੰਗ ਜੇ ਆਪਾਂ ਕਹਿ ਦਈਏ ਤਾਂ ਉਹ ਵੀ ਬਹੁਤ ਵਧੀਆ ਹੈਗੀ ਹੈ। ਚੜ੍ਹਦੇ ਵੱਲ ਵੀ ਮੂੰਹ ਹੈਗਾ ਕੋਠੀ ਦਾ ਔਰ ਉੱਤਰ ਵੱਲ ਵੀ ਮੂੰਹ ਹੈਗਾ। ਦੋ ਸੜਕਾਂ ਦੇ ਉੱਤੇ ਜਿਹੜੀ ਕਿ ਕੋਰਨਰ ਤੇ ਜਿਹੜੀ ਕੋਠੀ ਆਪਾਂ ਇਸ ਵੇਲੇ ਦੇਖ ਰਹੇ ਹਾਂ। ਸੋ ਫਸਟ ਬੈੱਡਰੂਮ ਤੋਂ ਬਾਅਦ ਆਪਾਂ ਸੈਕੰਡ ਬੈੱਡਰੂਮ ਦੇ ਵਿੱਚ ਚੱਲਦੇ ਹਾਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਬਰਡਸ ਵੀ ਜਿਹੜਾ ਬਹੁਤ ਸੋਹਣਾ ਬਣਿਆ ਹੋਇਆ, ਠੀਕ ਹੈ, L E D panel, wallpaper, paint, ਠੀਕ ਹੈ। ਔਰ ਕਿਤੇ ਵੀ ਇਸ ਕੋਠੀ ਦੇ ਵਿੱਚ ਤੁਹਾਨੂੰ ਸਲਾਬ ਜਿਹੜੀ ਆ ਦੇਖਣ ਨੂੰ ਨਹੀਂ ਮਿਲੂਗੀ।
ਸੋ ਇਧਰਲੇ ਪਾਸੇ ਵੈਂਟੀਲੇਸ਼ਨ ਵਾਸਤੇ ਜਿਹੜੀ ਆ ਜਿਹੜਾ ਜਗ੍ਹਾ ਛੱਡੀ ਹੋਈ ਹੈ, ਜਾਲ ਜਿਹੜਾ ਦਿੱਤਾ ਹੋਇਆ, ਨਾਲ ਹੀ ਜਿਹੜਾ ਵਾਸ਼ਰੂਮ ਆ ਉਹ ਅਟੈਚ ਆ, ਤੁਸੀਂ ਦੇਖ ਸਕਦੇ ਹੋ। ਔਰ ਵਾਸ਼ਰੂਮ ਵੀ ਜਿਹੜੇ ਆ ਕਾਫੀ ਖੁੱਲ੍ਹੇ ਡੁੱਲੇ ਜਿਹੇ ਜਿਹੜੇ ਆ, ਕਾਫੀ ਸੋਹਣਾ, ਬਹੁਤ ਸੋਹਣਾ ਜਿਹੜਾ ਕੰਮ ਆ ਜਿਹੜਾ ਵਾਸ਼ਰੂਮਾਂ ਦਾ ਵੀ ਹੋਇਆ ਵੀ ਆ। ਡੋਰ ਵਿੰਡੋ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਸੋਹਣੇ ਜਿਹੜੇ ਆ ਹੋਏ ਵੀ ਆ। ਸੋ ਕਬਰਡ ਤੁਸੀਂ ਸਾਹਮਣੇ ਦੇਖ ਸਕਦੇ ਹੋ, ਡੋਰ ਤੁਸੀਂ ਝਾਤ ਜਿਹੜੀ ਆ ਉਹ ਮਾਰ ਸਕਦੇ ਹੋ, ਬਹੁਤ ਸੋਹਣਾ ਕੰਮ ਹੋਇਆ ਵੀ ਹੈ। ਤੇ ਆਪਾਂ ਹੁਣ ਪਹੁੰਚ ਚੁੱਕੇ ਹਾਂ ਥਰਡ ਬੈੱਡਰੂਮ ਦੇ ਵਿੱਚ। ਸੋ ਇਸ ਬੈੱਡਰੂਮ ਦੇ ਵਿੱਚ ਵੀ ਕਬਰਡ ਦਾ ਕੰਮ ਜਿਹੜਾ ਉਹ ਹੋਇਆ ਵੀ ਹੈ। ਸਾਹਮਣੇ ਇਹਦੇ ਵਿੱਚ ਵੀ ਜਿਹੜਾ ਜਾਲ ਦਿੱਤਾ ਹੋਇਆ ਹਵਾ ਵਾਸਤੇ, ਰੋਸ਼ਨੀ ਵਾਸਤੇ, ਠੀਕ ਹੈ ਜੀ। ਔਰ ਨਾਲ ਜਿਹੜਾ ਵਾਸ਼ਰੂਮ ਆ ਉਹ ਵੀ ਕਾਫੀ ਖੁੱਲ੍ਹਾ ਡੁੱਲਾ ਔਰ ਬਹੁਤ ਸੋਹਣਾ ਜਿਹੜਾ ਵਾਸ਼ਰੂਮ ਦੇ ਕੰਮ ਆ, ਤਿੰਨਾਂ ਦੇ ਹੀ ਜਿਹੜੇ ਆ ਕੰਮ ਆ ਜਿਹੜੇ ਵਾਸ਼ਰੂਮ ਆ ਬਹੁਤ ਸੋਹਣਾ ਹੋਇਆ ਵੀ ਆ। ਇੱਕ ਗਰਾਊਂਡ ਫਲੋਰ ਤੇ ਵੀ ਵਾਸ਼ਰੂਮ ਜਿਹੜਾ ਉਹ ਦਿੱਤਾ ਹੋਇਆ ਜਿੱਥੋਂ ਦੀ ਆਪਾਂ ਪੌੜੀਆਂ ਚੜ੍ਹਦੇ ਹਾਂ। ਸੋ ਸਾਹਮਣੇ ਕਬਰਡ ਤੁਸੀਂ ਦੇਖ ਰਹੇ ਹੋ। ਸਾਰੀ ਕੋਠੀ ਦੇ ਵਿੱਚ ਜਿਹੜਾ ਕੰਮ ਆ ਉਹ ਬਹੁਤ ਸੋਹਣਾ ਹੋਇਆ ਵੀ ਆ। ਡੋਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਡੋਰ ਜਿਹੜੇ ਆ ਬਣੇ ਹੋਏ ਆ। ਲੌਬੀ ਤੋਂ ਬਾਅਦ, ਤੀਸਰੇ ਬੈੱਡਰੂਮ ਤੋਂ ਬਾਅਦ ਆਪਾਂ ਚੱਲਦੇ ਹਾਂ ਰਸੋਈ ਦੇ ਵਿੱਚ। ਰਸੋਈ ਦੀ ਗੱਲ ਕਰੀਏ ਤਾਂ ਰਸੋਈ ਵੀ ਬਹੁਤ ਜਿਹੜੀ ਆ ਖੁੱਲ੍ਹੀ ਡੁੱਲੀ ਆ, ਲਗਭਗ ਸੋਲਾਂ ਬਾਏ ਚੌਦਾਂ ਦੀ ਆਪਾਂ ਰਸੋਈ ਜਿਹੜੀ ਆ ਉਹ ਕਹਿ ਸਕਦੇ ਹਾਂ। ਔਰ ਰਸੋਈ ਦਾ ਕੰਮ ਵੀ ਜਿਹੜਾ ਕਬਰਡ ਦਾ ਕੰਮ ਆ ਜਿਹੜਾ ਉਹ ਲਗਭਗ ਜਿਹੜਾ ਬਹੁਤ ਸੋਹਣਾ ਹੋਇਆ ਵੀ ਆ। ਸੋ ਬਹੁਤ ਸੋਹਣੀ ਜਿਹੜੀ ਆ ਰਸੋਈ ਬਣੀ ਹੋਈ ਆ, ਆਸੇ-ਪਾਸੇ ਤੋਂ ਤੁਹਾਨੂੰ ਦਿਖਾਵਾਂਗੇ। ਸੋ ਰਸੋਈ ਦਾ ਜਿਹੜੀ ਆ ਓਪਨ ਆ ਕਾਫੀ ਜਿਹੜਾ ਗੇਟ ਆ ਉਹ ਖੁੱਲ੍ਹਾ ਦਿੱਤਾ ਹੋਇਆ, ਉਹਦੇ ਨਾਲ ਜਿਹੜੀ ਆ ਲੌਬੀ ਆ ਹੋਰ ਵੀ ਜਿਹੜੀ ਖੁੱਲ੍ਹੀ ਲੱਗਦੀ ਆ। ਤੇ ਆਪਾਂ ਲੌਬੀ ਵੀ ਦੀ ਹੁੰਦੇ ਹੋਏ ਚੱਲਦੇ ਹਾਂ ਸੈਕਿੰਡ ਫਲੋਰ ਦੇ ਉੱਤੇ। ਸੋ ਬਾਈ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਫ੍ਰੀ ਆਫ ਕੋਸਟ ਹੀ ਆ, ਕੋਈ ਖਰਚਾ ਨਹੀਂ ਆਉਂਦਾ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਤੇ ਬਾਕੀ ਇਹ ਅੱਠ ਮਰਲਿਆਂ ਵਿੱਚ ਕੋਠੀ ਹੈ ਔਰ ਰੇਟ ਦੀ ਆਪਾਂ ਗੱਲ ਕਰਦੇ ਸੀਗੇ ਤਾਂ ਰੇਟ ਇਹਦਾ ਪੈਂਹਠ ਲੱਖ ਰੁਪਈਆ ਡਿਮਾਂਡ ਜਿਹੜੀ ਆ ਉਹ ਰੱਖੀ ਹੈ, ਡਿਸਪਲੇ ਤੇ ਵੀ ਆਪਾਂ ਮੈਂਸ਼ਨ ਕਰ ਦਾਂਗੇ। ਸੋ ਬਹੁਤ ਸੋਹਣੀ ਕੋਠੀ, ਬਹੁਤ ਸੋਹਣੇ ਮੁਹੱਲੇ ਦੇ ਵਿੱਚ ਔਰ ਬਹੁਤ ਸੋਹਣਾ ਇਹਦਾ ਆਪਣਾ ਫੇਸਿੰਗ ਆ, ਬਹੁਤ ਸੋਹਣੀ ਲੋਕੇਸ਼ਨ ਆ। ਸਾਹਮਣੇ ਤੁਸੀਂ ਹਾਈਵੇ ਜਿਹੜਾ ਉਹ ਦੇਖ ਸਕਦੇ ਹੋ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।